DainikSavera 'ਚ ਤੁਹਾਡਾ ਸਵਾਗਤ, ਮੈਂ ਸਰੁਚੀ। ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਦਾ ਬਿਗੁਲ ਕਿਸੇ ਵੀ ਵੇਲੇ ਵੱਜ ਸਕਦਾ, ਪਰ ਇਸ ਤੋਂ ਪਹਿਲਾਂ ਪਾਰਟੀਆਂ ਦੇ ਵੱਲੋਂ ਤਿਆਰੀਆਂ ਪੂਰੇ ਜ਼ੋਰਾਂ ਦੇ ਨਾਲ ਕੀਤੀਆਂ ਜਾ ਰਹੀਆਂ। ਇਸੇ ਵਿਚਾਲੇ ਜ਼ਿਮਨੀ ਚੋਣਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗਿੱਦੜਬਾਹਾ ਤੋਂ ਸੁਖਰਾਜ ਸਿੰਘ ਨਿਆਮੀਵਾਲਾ, ਜਿਹੜੇ ਬਹਿਬਲ ਕਲਾਂ ਗੋਲੀ/ਕਾਂਡ ਦੇ ਪੀੜਤ ਪਰਿਵਾਰ ਦੇ ਨਾਲ ਸੰਬੰਧਿਤ ਨੇ, ਉਸੇ ਸੁਖਰਾਜ ਸਿੰਘ ਦੇ ਵੱਲੋਂ ਗਿੱਦੜਬਾਹਾ ਤੋਂ ਜ਼ਿਮਨੀ ਚੋਣ ਲੜੀ ਜਾ ਸਕਦੀ ਹੈ। ਫਿਲਹਾਲ ਇਸ ਦੇ ਲਈ ਰਸਮੀ ਐਲਾਨ ਤਾਂ ਨਹੀਂ ਕੀਤਾ ਗਿਆ, ਪਰ ਕਿਆਸ ਲਗਾਏ ਜਾ ਰਹੇ ਨੇ ਕਿ ਅੱਜ ਸੁਖਰਾਜ ਸਿੰਘ ਦੇ ਵੱਲੋਂ ਰਸਮੀ ਐਲਾਨ ਵੀ ਕਰ ਦਿੱਤਾ ਜਾਵੇਗਾ ਕਿ ਗਿੱਦੜਬਾਹਾ ਤੋਂ ਜ਼ਿਮਨੀ ਚੋਣ ਲੜ ਸਕਦੇ ਨੇ। ਬਹਿਬਲ ਕਲਾਂ ਗੋਲੀ/ਕਾਂਡ, ਜਿਸ ਤੋਂ ਪੰਜਾਬ ਭਲੀ ਭਾਂਤੀ ਜਾਣੂ ਹੈ, ਪੰਜਾਬ ਦੇ ਲੋਕ ਇਸ ਤੋਂ ਜਾਣੂ ਹੈ। ਇਸੇ ਘਟਨਾ ਤੋਂ ਬਾਅਦ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਸੁਖਰਾਜ ਸਿੰਘ, ਜਿਨ੍ਹਾਂ ਨੂੰ ਕਈ ਵਾਰ ਧਰਨਿਆਂ ਦੇ ਵਿੱਚ ਦੇਖਿਆ ਗਿਆ, ਸੜਕਾਂ ਤੇ ਬੈਠ ਕੇ ਇਨਸਾਫ ਦੀ ਮੰਗ ਕਰਦੇ ਦੇਖਿਆ ਗਿਆ, ਤੇ ਅੱਜ ਉਹਨਾਂ ਦੇ ਵੱਲੋਂ ਹੀ ਇਹ ਵੱਡਾ ਐਲਾਨ ਕੀਤਾ ਜਾ ਸਕਦਾ ਹੈ। ਪੂਰੀ ਖਬਰ ਕੀ ਹੈ, ਅਪਡੇਟ ਲੈ ਲੈਂਦੇ ਹਾਂ। ਸੂਰਜ ਜੁੜੇ ਹੋਏ ਨੇ। ਸੂਰਜ, ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਸੁਖਰਾਜ ਸਿੰਘ ਰਸਮੀ ਐਲਾਨ ਕੀ ਅੱਜ ਕਰ ਸਕਦੇ ਨੇ?
ਜੀ ਬਿਲਕੁਲ, ਦੇਖੋ, ਦੱਸਣਾ ਚਾਹਾਂਗਾ ਕਿ ਅੱਜ ਜਿਹੜਾ ਹੈਗਾ ਸੁਖਰਾਜ ਸਿੰਘ ਬਾਦਲ ਕਿਸੇ ਵੀ ਸਮੇਂ ਜਿਹੜਾ ਐਲਾਨ ਕਰ ਸਕਦੇ ਨੇ। ਜੋ ਸਾਡੇ ਕੋਲ ਇਸ ਸੂਚਨਾ ਆ ਰਹੀ ਹੈ, ਉਸ ਦੇ ਅਨੁਸਾਰ ਜਿਹੜਾ ਗਿੱਦੜਬਾਹਾ ਦੀ ਜਿਹੜੀ ਜ਼ਿਮਨੀ ਚੋਣ ਹੈ, ਤਾਂ ਉਸ ਵਿੱਚ ਸੁਖਰਾਜ ਸਿੰਘ ਬਹਿਬਲ ਜਿਹੜੇ ਨੇ ਉਹ ਉਮੀਦਵਾਰ ਹੋ ਸਕਦੇ ਨੇ, ਕਿਉਂਕਿ ਪੰਥਕ ਧਿਰ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਨਾਲ ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ, ਵੱਡੀ ਜਿੱਤ ਉਹਨਾਂ ਨੂੰ ਪ੍ਰਾਪਤ ਹੋਈ ਹੈ, ਉਸ ਤੋਂ ਬਾਅਦ ਕਾਫੀ ਜਿਹੜੇ ਚਿਹਰੇ ਨੇ ਉਹ ਉੱਥੇ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਨੇ।
ਹੂੰ ਹੂੰ ਹੂੰ
ਉਹਨਾਂ ਦੇ ਵਿੱਚ ਸੁਖਰਾਜ ਸਿੰਘ ਇੱਕ ਚਿਹਰਾ ਹੈਗਾ, ਕਿਉਂਕਿ ਇਹਨਾਂ ਦੇ ਪਿਤਾ ਜਿਹੜੇ ਨੇ ਹਰਭਗਵੰਤ ਸਿੰਘ ਜੋ ਸੀਗੇ, ਹਰਕਿਸ਼ਨ ਜੀ, ਉਹਨਾਂ ਦੀ ਜਿਹੜੀ ਹੈਗੀ ਆ ਸ਼ਹੀਦ ਹੋ ਗਏ ਸੀਗੇ ਗੋਲੀकांड ਵਿੱਚ।
ਹੂੰ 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 ਹੂੰ
ਤਾਂ ਉਸ ਤੋਂ ਬਾਅਦ ਲਗਾਤਾਰ ਕਾਫੀ ਲੰਬੇ ਮੋਰਚੇ ਜਿਹੜੇ ਨੇ ਇਹਨਾਂ ਨੇ ਲੜੇ ਨੇ ਅਤੇ ਇਸ ਵਕਤ ਜੋ ਸਾਡੇ ਕੋਲ ਜਾਣਕਾਰੀ ਹੈ ਉਸ ਅਨੁਸਾਰ ਕਿਸੇ ਵੀ ਸਮੇਂ ਜਿਹੜਾ ਹੈਗਾ ਅਧਿਕਾਰਿਕ ਤੌਰ ਤੇ ਐਲਾਨ ਕਰ ਸਕਦੇ ਨੇ ਕਿ ਉਹ ਗਿੱਦੜਬਾਹੇ ਚੋਣਾਂ ਲੜਨਗੇ।
ਤਾਂ ਕੀ ਲੱਗਦਾ ਹੈ ਸੂਰਜ ਕਿ ਕਿਉਂਕਿ ਅਸੀਂ ਲਗਾਤਾਰ ਜਿਹੜਾ ਉਹ ਸੁਖਰਾਜ ਸਿੰਘ ਨੂੰ ਸੜਕਾਂ ਤੇ ਜਾਂ ਧਰਨਿਆਂ ਦੇ ਵਿੱਚ ਪ੍ਰਦਰਸ਼ਨ ਕਰਦੇ ਦੇਖਿਆ, ਇਨਸਾਫ ਦੀ ਮੰਗ ਕਰਦੇ ਦੇਖਿਆ, ਕੀ ਲੱਗਦਾ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਹੁਣ ਚੋਣਾਂ ਦੇ ਵਿੱਚ ਉਤਰਨਗੇ ਤੇ ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਜਿਹੜੀਆਂ ਨੇ ਭਾਵਨਾਵਾਂ ਉਹਨਾਂ ਤੇ ਖਰੇ ਉਤਰਨਗੇ?
ਜੀ ਦੇਖੋ, ਜੇਕਰ ਸੈਂਟੀਮੈਂਟਸ ਦੀ ਗੱਲ ਕੀਤੀ ਜਾਵੇ ਤਾਂ ਸਿੱਖ ਸੰਗਤ ਜਿਹੜੀ ਕਿ ਹਮੇਸ਼ਾ ਤੋਂ ਹੀ ਕਾਫੀ ਸੈਂਟੀਮੈਂਟਸ ਨਾਲ ਜੁੜੀ ਹੋਈ ਦਿਖਾਈ ਦਿੱਤੀ ਹੈ, ਚਾਹੇ ਪੰਥਕ ਤੇ ਮੁੱਦਾ ਹੋਵੇ ਜਾਂ ਕੋਈ ਹੋਰ ਤਰੀਕੇ ਦੀ ਲੜਾਈ ਹੋਵੇ, ਤਾਂ ਤਮਾਮ ਚੀਜ਼ਾਂ ਤੇ ਸੰਗਤ ਜਿਹੜੀ ਹੈਗੀ ਹੈ ਇਕੱਠੀ ਦਿਖਾਈ ਦਿੰਦੀ ਹੈ।
ਹੂੰ ਬਿਲਕੁਲ ਬਿਲਕੁਲ।
ਤਾਂ ਜਿਸ ਤਰੀਕੇ ਨਾਲ ਮਾਮਲਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਸੀਗਾ, ਉਸ ਤੋਂ ਸ਼ੁਰੂਆਤ ਹੁੰਦੀ ਹੈ ਤੇ ਉਸੇ ਪ੍ਰਕਰਨ ਵਿੱਚ ਜਿਹੜਾ ਹੈਗਾ ਉਹਨਾਂ ਦੇ ਪਿਤਾ ਦੀ ਮੌਤ ਹੁੰਦੀ ਹੈ, ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਸੈਂਟੀਮੈਂਟਸ ਨੇ ਜਿਹੜੇ ਉਹ ਇਹਨਾਂ ਦੇ ਨਾਲ ਜੁੜੇ ਹੋਏ ਨੇ।
ਹੂੰ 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 ਹੂੰ
ਤਾਂ ਕਿਹਾ ਜਾ ਸਕਦਾ ਹੈ ਕਿ ਤਗੜੀ ਲੜਾਈ ਜਿਹੜੀ ਹੈਗੀ ਹੈ ਉਸ ਨੂੰ ਦੇ ਸਕਦੇ ਨੇ, ਕਿਉਂਕਿ ਪੰਥਕ ਧਿਰ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਸਮੇਂ ਵਿੱਚ ਜਿਹੜਾ ਹੈਗਾ ਜੇਕਰ ਸਰਬਜੀਤ ਸਿੰਘ ਖਾਲਸਾ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਵੱਡੀ ਜਿਹੜੀ ਹੈਗੀ ਹੈ ਇਸ ਵਕਤ ਲੜਾਈ ਜਿਹੜੀ ਹੈਗੀ ਦੇਖੀ ਜਾ ਸਕਦੀ ਹੈ।
ਹੂੰ ਹੂੰ ਬਿਲਕੁਲ, ਤਾਂ ਧੰਨਵਾਦ ਸੂਰਜ ਤਮਾਮ ਜਾਣਕਾਰੀ ਦੇ ਲਈ। ਤਾਂ ਵੱਡੀ ਖਬਰ ਜਿਹੜੀ ਆ, ਸੁਖਰਾਜ ਸਿੰਘ ਅੱਜ ਇਸ ਨੂੰ ਲੈ ਕੇ ਐਲਾਨ ਕਰ ਸਕਦੇ ਨੇ ਕਿ ਉਹ ਜ਼ਿਮਨੀ ਚੋਣਾਂ ਲੜਨਗੇ। ਫਿਲਹਾਲ ਕਿਉਂਕਿ ਜਿਵੇਂ ਇਹੀ ਗੱਲ ਕੀਤੀ ਕਿ ਪੰਥਕ ਜਿਹੜੇ ਚਿਹਰੇ ਨੇ ਉਹ ਹੁਣ ਅੱਗੇ ਆ ਰਹੇ ਨੇ। ਇਸ ਤੋਂ ਪਹਿਲਾਂ ਸਰਬਜੀਤ ਸਿੰਘ ਖਾਲਸਾ ਜੋ ਫਰੀਦਕੋਟ ਤੋਂ ਐਮਪੀ ਵੀ ਨੇ, ਤੇ ਉਹਨਾਂ ਤੋਂ ਬਾਅਦ ਕਿਉਂਕਿ ਇਸ ਤੋਂ ਇਲਾਵਾ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਪੰਥਕ ਚਿਹਰਾ ਰਹੇ, ਵੱਡੀ ਗਿਣਤੀ ਦੇ ਨਾਲ ਵੋਟਾਂ ਉਹਨਾਂ ਨੂੰ ਮਿਲੀਆਂ, ਤੇ ਉਸ ਤੋਂ ਬਾਅਦ ਉਹਨਾਂ ਦੇ ਸਾਥੀਆਂ ਦੇ ਵੱਲੋਂ ਵੀ ਜ਼ਿਮਨੀ ਚੋਣਾਂ ਲੜਨ ਦਾ ਜਿਹੜਾ ਉਹ ਐਲਾਨ ਕੀਤਾ ਗਿਆ। ਹੁਣ ਇਸੇ ਲੜੀ ਦੇ ਵਿੱਚ ਜਿਹੜਾ ਸੁਖਰਾਜ ਸਿੰਘ ਨਿਆਮੀ ਵਾਲਾ, ਜਿਨ੍ਹਾਂ ਦੇ ਪਿਤਾ ਬਹਿਬਲ ਗੋਲੀ ਕਾਂਡ ਦੇ ਸ਼ਿਕਾਰ ਹੋਏ ਸਨ ਤੇ ਉਸ ਤੋਂ ਬਾਅਦ ਸੰਗਤ ਦੇ ਵੱਲੋਂ ਇਸ ਪਰਿਵਾਰ ਦਾ ਸਹਿਯੋਗ ਵੀ ਕੀਤਾ ਗਿਆ। ਸੰਗਤ ਇਹਨਾਂ ਦੇ ਪਰਿਵਾਰ ਦੇ ਨਾਲ ਲਗਾਤਾਰ ਬੈਠ ਕੇ ਪ੍ਰਦਰਸ਼ਨ, ਧਰਨੇ ਵੀ ਲਗਾਉਂਦੀ ਰਹੀ ਹੈ ਤੇ ਇਨਸਾਫ ਦੀ ਮੰਗ ਵੀ ਕਰਦੀ ਰਹੀ ਹੈ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਜੇਕਰ ਜ਼ਿਮਨੀ ਚੋਣਾਂ ਦੇ ਵਿੱਚ ਸੁਖਰਾਜ ਸਿੰਘ ਖੜੇ ਹੋ ਜਾਂਦੇ ਨੇ ਤੇ ਕਿਸ ਤਰ੍ਹਾਂ ਦਾ ਸੰਗਤ ਦੇ ਵੱਲੋਂ ਉਹਨਾਂ ਨੂੰ ਹੁੰਗਾਰਾ ਮਿਲਦਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।